ਮੈਂ ਪਿੰਡ ਭੁੱਲਰਹੇੜੀ ਦੇ ਵਿੱਚ ਆਇਆ। ਇੱਥੇ ਮਿਡ ਡੇ ਮੀਲ ਦੇ ਵਿੱਚ ਜਿਹੜਾ ਹੈਗਾ ਬੱਚਿਆਂ ਨਾਲ ਮੈਂ ਖਾਣਾ ਵੀ ਖਾਂਦਾ, ਕੁਆਲਿਟੀ ਵੀ ਚੈੱਕ ਕੀਤੀ, ਬੱਚਿਆਂ ਤੋਂ ਫੀਡਬੈਕ ਵੀ ਲਿੱਤਾ ਕਿ ਮਿਡ ਡੇ ਮੀਲ ਦੇ ਵਿੱਚ ਉਹਨਾਂ ਨੂੰ ਖਾਣਾ ਰੈਗੂਲਰਲੀ ਮਿਲ ਰਿਹਾ ਹੈ ਜਾਂ ਨਹੀਂ, ਕਿਸ ਕੁਆਲਿਟੀ ਦਾ ਮਿਲ ਰਿਹਾ ਹੈ। ਬੱਚਿਆਂ ਨੇ ਜਿਹੜਾ ਹੈਗਾ ਪੋਜ਼ਿਟਿਵ ਇੱਕ ਫੀਡਬੈਕ ਦਿੱਤਾ ਹੈ। ਉਹਨਾਂ ਨੇ ਕਿਹਾ ਹੈ ਕਿ ਪਹਿਲਾਂ ਜਿਹੜੇ ਸੀਗੇ ਸੀਜ਼ਨਲ ਫਰੂਟ ਉਹਨਾਂ ਨੂੰ ਕਿੰਨੂ ਵੀ ਮਿਲਿਆ ਸੀਗਾ, ਹੁਣ ਜਿਹੜੇ ਹੈਗੇ ਬਨਾਨਾ, ਕੇਲੇ ਵੀ ਮਿਲ ਰਹੇ ਹੈਗੇ ਤੇ ਅਗਲੇ ਹਫਤੇ ਜਿਹੜਾ ਹੈਗਾ ਅੰਬ ਵੀ ਮਿਲਣਗੇ। ਤੇ ਨਾਲ ਹੀ ਬੱਚਿਆਂ ਤੋਂ ਪੁੱਛਿਆ ਗਿਆ ਕਿ ਕੰਪਿਊਟਰ ਲੈਬਸ ਜਿਹੜੀ ਫੈਸਿਲਿਟੀ ਸਰਕਾਰ ਵੱਲੋਂ ਦਿੱਤੀ ਜਾ ਰਹੀ ਹੈ, ਉਹ ਕਿੰਨੇ ਪੀਰੀਅਡਸ ਜਿਹੜੇ ਨੇ ਅ, ਲੱਗ ਰਹੇ ਹੈਗੇ, ਤੇ ਉਹਨਾਂ ਵੱਲੋਂ ਦੱਸਿਆ ਗਿਆ ਕਿ ਚਾਰ ਪੀਰੀਅਡਸ ਰੈਗੂਲਰ ਲੱਗ ਰਹੇ ਹੈ ਤੇ ਉਹਨਾਂ ਨੂੰ ਜਿਹੜਾ ਕੰਪਿਊਟਰ ਦੇ ਵੀ ਜਿਹੜੀ ਹੈਗੀ ਟੀਚਿੰਗ ਦਿੱਤੀ ਜਾਂਦੀ ਹੈ। ਇਸ ਤੋਂ ਇਲਾਵਾ ਅ, ਬੱਚਿਆਂ ਤੋਂ ਇਹ ਵੀ ਫੀਡਬੈਕ ਲਿੱਤਾ ਗਿਆ ਕਿ ਕਿਸ ਤਰ੍ਹਾਂ ਦੀ ਕੋਈ ਪਰੇਸ਼ਾਨੀ ਤਾਂ ਨਹੀਂ ਹੈ। ਇੱਕ ਆਧ ਜਿਹੜੇ ਹੈਗੇ ਸੁਝਾਅ ਬੱਚੇ ਵੱਲੋਂ ਜਾਂ ਕੁਝ ਡਿਮਾਂਡ ਰੱਖੀ ਗਈ, ਉਹ ਡੈਫੀਨਿਟਲੀ ਅਸੀਂ ਪੂਰੀ ਕਰਾਂਗੇ। ਤੇ ਨਾਲ ਹੀ ਉਹਨਾਂ ਵੱਲੋਂ ਇਹ ਵੀ ਸਹਿਮਤੀ ਪ੍ਰਗਟਾਈ ਗਈ ਹੈ ਕਿ ਟੀਚਰਸ ਵੱਲੋਂ ਜਿਹੜੀ ਹੈਗੀ ਕੁਆਲਿਟੀ ਐਜੂਕੇਸ਼ਨ ਜਾਰੀ ਹੈ। ਇੰਟਰੈਕਸ਼ਨ ਵੀ ਕੀਤਾ ਗਿਆ ਬੱਚਿਆਂ ਨਾਲ ਕਿ ਕੁਝ ਉਹਨਾਂ ਨੂੰ ਜਿਹੜੀ ਹੈਗੀ ਪੜ੍ਹਾਈ ਦੇ ਵਿੱਚ ਸਹੂਲਤ ਚਾਹੀਦੀ ਹੈ, ਉਹ ਅਸੀਂ ਡੈਫੀਨਿਟਲੀ ਕਰਾਂਗੇ। ਦੇਖੋ ਜੀ, ਨਿਊਟ੍ਰੀਸ਼ਨ ਦੇ ਨਾਲ ਜਿਹੜੀ ਸਟੰਟਿੰਗ ਤੇ ਮੈਲ ਨਿਊਟ੍ਰੀਸ਼ਨ ਵਾਲੀ ਜਿਹੜੀ ਗੱਲ ਹੈ, ਉਹ ਕਾਫੀ ਪ੍ਰੀਵੈਲੈਂਟ ਕਾਫੀ ਥਾਵਾਂ ਤੇ ਦੇਖੀ ਜਾਂਦੀ ਹੈ। ਇਸ ਦੇ ਤਹਿਤ ਇਸ ਦੇ ਤਹਿਤ ਅਸੀਂ ਲਾਸਟ ਈਅਰ ਜਿਹੜਾ ਹੈਗਾ, ਜਿਵੇਂ ਤੁਸੀਂ ਸਾਰਿਆਂ ਦੇ ਰਾਹੀਂ ਅਸੀਂ ਇੱਕ ਮੁਹਿੰਮ ਸ਼ੁਰੂ ਕੀਤੀ ਸੀਗੀ ਅਨੀਮੀਆ ਮੁਕਤ ਸੰਗਰੂਰ ਦੀ, ਜਿਹਦੇ ਵਿੱਚ ਕਾਫੀ ਪੋਜ਼ਿਟਿਵ ਰਿਜ਼ਲਟਸ ਵੀ ਸਾਡੇ ਸਿਲੈਕਟਿਵ ਜਿਹੜੇ ਸਕੂਲ ਸੀਗੇ, ਸੰਗ- ਆਪਾਂ ਧੂਰੀ ਬਲਾਕ ਦੇ ਹੀ ਲਿੱਤੇ ਸੀਗੇ, ਉਹਦੇ ਵਿੱਚ ਨੱਬੇ ਪਰਸੈਂਟ ਤੋਂ ਵੱਧ ਜਿਹੜੇ ਸੀਗੇ ਆਪਾਂ ਪੋਜ਼ਿਟਿਵ ਬੈਨੀਫਿਟਸ ਉੱਥੇ ਦੇਖੇ ਸੀ। ਆਪਾਂ ਅੱਜ ਵੀ ਦੇਖਿਆ ਹੈ ਕਿਚਨ ਗਾਰਡਨ ਜਿਹੜੇ ਨੇ ਆਪਣੇ ਮੈਕਸਿਮਮ ਸਕੂਲਸ ਦੇ ਵਿੱਚ ਜਿਹੜਾ ਹੈਗਾ ਆਲਰੇਡੀ ਬਣ ਚੁੱਕਿਆ ਹੈ, ਤੇ ਬੱਚਿਆਂ ਤੋਂ ਅੱਜ ਇਹ ਪੁੱਛਿਆ ਵੀ ਗਿਆ ਕਿ ਅਨੀਮੀਆ ਦੀ ਟੈਬਲੇਟ ਉਹਨਾਂ ਨੂੰ ਮਿਲਦੀ ਹੈ ਜਾਂ ਨਹੀਂ, ਜਿਹਦੇ ਵਿੱਚ ਉਹਨਾਂ ਨੇ ਦੱਸਿਆ ਕਿ ਹਰ ਵੈਡਨਸਡੇ ਉਹਨਾਂ ਨੂੰ ਅਨੀਮੀਆ ਦੀ ਟੈਬਲੇਟ ਜਿਹੜੀ ਹੈ ਉਹ ਦਿੱਤੀ ਜਾਂਦੀ ਹੈ। ਤੇ ਇਹ ਸਾਰੇ ਸਾਰੇ ਜਿਵੇਂ ਜਦੋਂ ਤੱਕ ਆਪਣਾ ਇੱਕ ਨਿਊਟ੍ਰੀਸ਼ਨ ਹੋਲਸਮ ਨਹੀਂ ਹੋਏਗਾ, ਖਾਣੇ ਦੇ ਨਾਲ ਜਿਹੜੇ ਮਾਈਕਰੋ ਨਿਊਟ੍ਰੀਐਂਟਸ ਹੈ, ਜਿਹੜੇ ਵਿਟਾਮਿਨਸ ਹੈ, ਜਿਹੜੇ ਫਰੂਟਸ ਦੇ ਰਾਹੀਂ ਮਿਲਦੇ ਆ, ਉਹ ਜਦੋਂ ਨਹੀਂ ਮਿਲਣਗੇ, ਉਹ ਕੰਪਲੀਟ ਸਾਈਕਲ ਇੱਕ ਨਹੀਂ ਬਣਦੀ। ਨਾਲ ਹੀ ਜਿਹੜੀ ਫੋਲਿਕ ਐਸਿਡ ਦੀ ਆਈਐਫਏ ਟੈਬਲੇਟ ਆਪਾਂ ਜਿਹਨੂੰ ਕਹਿੰਦੇ ਆਇਰਨ ਫੋਲਿਕ ਐਸਿਡ ਟੈਬਲੇਟ, ਉਹ ਵੀ ਜਦੋਂ ਸਰਕਾਰ ਵੱਲੋਂ ਦਿੱਤੀ ਜਾਂਦੀ ਹੈ ਤਾਂ ਉਹਦਾ ਅਪਟੇਕ ਵੀ ਜਿਹੜਾ ਹੈਗਾ ਇੰਸ਼ੋਰ ਕਰਨਾ ਹੁੰਦਾ ਹੈ, ਤੇ ਉਹ ਅਪਟੇਕ ਵੀ ਅਸੀਂ ਇੰਸ਼ੋਰ ਕਰੇ। ਡੈਫੀਨਿਟਲੀ ਜਿਹੜਾ ਹੈਗਾ ਇੱਕ ਨਿਊਟ੍ਰੀਸ਼ਨ ਜਿਹੜਾ ਜਿਹੜੇ ਚਾਰੋਂ ਕਾਰਨਰਸ ਹੈ ਉਹਦੇ, ਉਹ ਅਸੀਂ ਪੂਰੇ ਕਰ ਰਹੇ ਹਾਂ।
ਬੇਟਾ, ਕੀ ਨਾਮ ਹੈ, ਕਿਹੜੀ ਕਲਾਸ ਪੜ੍ਹਦੇ ਹੋ?
ਜੀ, ਮਹਿਕਪ੍ਰੀਤ ਕੌਰ ਤੇ ਟੈਂਥ ਕਲਾਸ ਪੜ੍ਹਦੇ ਹਾਂ ਜੀ।
ਅੱਛਾ, ਅੱਜ ਤੁਹਾਡੇ ਅ, ਸਕੂਲ ਦੇ ਵਿੱਚ ਡੀ ਸਾਹਿਬ ਆਏ ਸੀ, ਕਿਸ ਤਰ੍ਹਾਂ ਅ, ਤੁਹਾਨੂੰ ਮਿਲੇ, ਅ, ਕੀ ਕੁਝ ਕੀਤਾ, ਪੂਰੀ ਗੱਲ ਦੱਸੋ।
ਹਾਂਜੀ ਜੀ, ਉਹ ਸਭ ਤੋਂ ਪਹਿਲਾਂ ਸਾਡੇ ਨਾਲ ਉਹਨਾਂ ਨੇ ਖਾਣਾ ਵੀ ਬਹਿ ਕੇ ਖਾਧਾ ਹੈ ਨਾ ਜੀ। ਅਸੀਂ ਉਹਨਾਂ ਨੂੰ ਮਤ- ਮਤਲਬ ਸਕੂਲ ਦੀਆਂ ਵੀ ਵੀ ਅਸੀਂ ਨੀਚੇ ਬੈਠ ਕੇ ਖਾਣਾ ਖਾਂਦੇ ਹਾਂ ਤਾਂ ਸਾਨੂੰ ਬੈਂਚ ਵੀ ਦਿੱਤੇ ਹਨ ਹੈ ਨਾ ਜੀ। ਉਹ ਦੱਸਿਆ, ਸਭ ਕੁਝ ਪ੍ਰੋਬਲਮਸ ਵੀ ਦੱਸੀਆਂ ਹੈ ਨਾ ਜੀ। ਔਰ ਉਹਨਾਂ ਨੂੰ ਇਹ ਵੀ ਦੱਸਿਆ ਗਿਆ ਵੀ ਇੱਕ ਤਾਂ ਬੈਂਚ ਚਾਹੀਦੇ ਨੇ ਔਰ ਪੱਖਿਆਂ ਦੀ ਪ੍ਰੋਬਲਮ ਵੀ ਦੱਸੀ ਗਈ ਹੈ ਨਾ ਜੀ, ਵੀ ਪੱਖੇ ਚਾਹੀਦੇ ਨੇਗੇ ਜੀ। ਔਰ ਉਹਨਾਂ ਨੇ ਸਾਡੇ ਨਾਲ ਸਾਡੇ ਏਮ ਵੀ ਪੁੱਛੇ, ਬਹੁਤ ਗੱਲਾਂ ਵੀ ਕੀਤੀਆਂ ਹੈ ਨਾ ਜੀ। ਸਾਨੂੰ ਵੀ ਬਹੁਤ ਵਧੀਆ ਲੱਗਿਆ।
ਕੀ ਪੁੱਛਿਆ ਤੁਸੀਂ, ਕੀ ਕਿਹਾ, ਕੀ ਬਣਨਾ?
ਉਹਨਾਂ ਨੇ ਸਾਡਾ ਸਭ ਤੋਂ ਪਹਿਲਾਂ ਤਾਂ ਏਮ ਪੁੱਛਿਆ ਹੈ ਨਾ ਜੀ, ਉਸ ਤੋਂ ਬਾਅਦ 'ਚ ਏਮ ਦੇ ਕਾਰਨ ਪੁੱਛੇ ਵੀ ਉਹਦਾ ਕਾਰਨ ਕੀ ਹੈਗਾ, ਔਰ ਕਾਰਨ ਵੀ ਦੱਸੇ ਜੀ ਅਸੀਂ।
ਕੀ ਦੱਸਿਆ, ਉਹ ਪੁੱਛ ਰਿਹਾ।
ਮਤਲਬ ਜਿਹੜਾ ਆਪਣਾ ਪੰਜਾਬ ਹੈਗਾ, ਇਹ 'ਚ ਜਿਹੜੀਆਂ ਫਸਲਾਂ ਹੋ ਰਹੀਆਂ ਨੇ, ਝੋਨਾ ਹੈ ਨਾ, ਉਹਦੇ ਨਾਲ ਜਿਹੜਾ ਪਾਣੀ ਦਾ ਲੈਵਲ ਹੈ ਉਹ ਬੜਾ ਡਾਊਨ ਜਾ ਰਿਹਾ ਹੈਗਾ, ਜਿਹਦੇ ਲਈ ਅਸੀਂ ਉਹਨਾਂ ਨੂੰ ਇਹ ਕਿਹਾ ਵੀ ਜਦ ਅਸੀਂ ਆਈ ਏ ਐਸ ਬਣ ਗਏ, ਅਸੀਂ ਸਭ ਤੋਂ ਪਹਿਲਾਂ ਤਾਂ ਉਹ ਪਾਣੀ ਦਾ ਲੈਵਲ ਉੱਪਰ ਕਰਨ ਲਈ ਹੈ ਨਾ ਕੋਈ ਕੋਸ਼ਿਸ਼ ਕਰਾਂਗੇ, ਸਰਕਾਰ ਨੂੰ ਕਹਾਂਗੇ ਹੈ ਨਾ, ਉਹ ਸਭ ਕੁਛ ਗੱਲਾਂ ਕੀਤੀਆਂ ਜੀ।
ਜਸਪ੍ਰੀਤ ਕੌਰ ਜੀ।
ਅ, ਜਸਪ੍ਰੀਤ, ਅੱਜ ਡੀ ਸਾਹਿਬ ਆਏ ਸੀ, ਤੁਹਾਡੇ ਨਾਲ ਮ, ਬੈਠ ਕੇ ਖਾਣਾ ਖਾਧਾ, ਕਿਸ ਤਰ੍ਹਾਂ ਦੀਆਂ ਗੱਲਾਂ ਬਾਤਾਂ ਹੋਈਆਂ ਤੁਹਾਡੀਆਂ?
ਜਦੋਂ ਡੀ ਸੀ ਸਰ ਆਏ ਜੀ, ਬਹੁਤ ਚੰਗਾ ਲੱਗਿਆ। ਇੱਕ ਤਾਂ ਉਹ ਸਾਡੇ ਸਕੂਲ ਦੇ ਵਿੱਚ ਆਏ ਅਤੇ ਉਹਨਾਂ ਨੇ ਸਾਡੇ ਪਹਿਲਾਂ ਏਮ ਬਾਰੇ ਪੁੱਛਿਆ ਵੀ ਤੁਸੀਂ ਕੀ ਬਣਨਾ ਚਾਹੁੰਦੇ ਹੋ, ਉਸਦਾ ਕਾਰਨ ਪੁੱਛਿਆ ਅਤੇ ਬਹੁਤ ਸਾਰੀਆਂ ਗੱਲਾਂ ਕੀਤੀਆਂ, ਸਾਨੂੰ ਦੱਸਿਆ ਵੀ ਤੁਸੀਂ ਆਪਣੇ ਏਮ ਵਿੱਚ ਕਿਸ ਤਰ੍ਹਾਂ।
ਕਦੇ ਤੁਹਾਡੇ ਨਾਲ ਤੁਹਾਡੇ ਨਾਲ ਕਦੇ ਅ, ਕਿਸੇ ਅਫਸਰ ਨੇ ਬੈਠ ਕੇ ਇਸ ਤਰ੍ਹਾਂ ਖਾਣਾ ਖਾਧਾ ਜਿਵੇਂ ਤੁਸੀਂ ਅੱਜ ਖਾ ਹੂੰ।
ਨਹੀਂ ਨਹੀਂ ਜੀ, ਨਹੀਂ, ਅੱਜ ਤੱਕ ਤਾਂ।
ਕੀ ਕਿਹਾ, ਕਿਵੇਂ, ਪੂਰੀ ਗੱਲ ਦੱਸੋ।
ਬਹੁਤ ਚੰਗਾ ਲੱਗਿਆ ਸਾਨੂੰ ਜਦ ਉਹ ਸਾਡੇ ਨਾਲ ਬੈਠ ਕੇ ਉਹਨਾਂ ਨੇ ਖਾਣਾ ਖਾਧਾ, ਬਹੁਤ ਚੰਗੀਆਂ ਚੰਗੀਆਂ ਗੱਲਾਂ ਦੱਸੀਆਂ, ਸਾਡੇ ਸਕੂਲ ਦੇ ਵਿੱਚ ਜੋ ਵੀ ਕਮੀ ਪੇਸ਼ੀ ਆ ਉਹਨਾਂ ਵਿੱਚ ਸੁਧਾਰ ਕਰਨ ਬਾਰੇ ਕਿਹਾ।
ਹੂੰ। ਉਹਨਾਂ ਨੇ ਕਿਹਾ ਤੁਹਾਨੂੰ ਫਰੂਟ ਮਿਲਿਆ ਕਰਨਗੇ ਹੁਣ ਹਰ ਰੋਜ਼, ਕਿਸ ਤਰ੍ਹਾਂ ਦੀ ਗੱਲਬਾਤ ਹੋਈ, ਕੀ ਤੁਸੀਂ ਦੱਸਿਆ, ਕਿਹੜੇ ਫਰੂਟ ਖਾਣੇ ਨੇ?
ਹਾਂਜੀ, ਉਹਨਾਂ ਨੇ ਕਿਹਾ ਵੀ ਤੁਹਾਨੂੰ ਸਾਨੂੰ ਫਰੂਟ ਮਿਲਿਆ ਕਰਨਗੇ ਹਰ ਰੋਜ਼ ਅਤੇ ਹਰ ਰੋਜ਼ ਹੀ ਮਿਲਿਆ ਕਰਨਗੇ।
ਸੁਰਿੰਦਰ ਕੌਰ, ਮੈਂ ਪ੍ਰਿੰਸੀਪਲ ਦੇ ਤੌਰ ਤੇ ਵਰਕ ਕਰ ਰਹੀ ਹਾਂ। ਸਰ, ਬੜਾ ਅੱਜ ਅਚਨਚੇਤ ਸਰ ਦਾ ਇੱਥੇ ਦੌਰਾ ਸੀ ਸਕੂਲ ਦੇ ਵਿੱਚ, ਤਾਂ ਸਰ ਨੇ ਆ ਕੇ ਮਿਡ ਡੇ ਮੀਲ ਦੇ ਵਿੱਚ ਬੱਚਿਆਂ ਦੇ ਨਾਲ ਬੈਠ ਕੇ ਖਾਣਾ ਖਾਇਆ। ਸਾਨੂੰ ਬਹੁਤ ਹੀ ਵਧੀਆ ਲੱਗਿਆ ਤੇ ਈਵਨ ਕਿ ਬੱਚੇ ਵੀ ਬਹੁਤ ਖੁਸ਼ ਸੀ ਕਿ ਅੱਜ ਇੰਨੇ ਵੱਡੇ ਜਿਹੜੇ ਆਫੀਸਰ ਨੇ ਉਹ ਸਾਡੇ ਵਿੱਚ ਬੈਠ ਕੇ ਖਾਣਾ ਖਾ ਰਹੇ ਨੇ, ਤੇ ਖਾਣੇ ਦੀ ਬੜੀ ਸਰ ਤਾਰੀਫ ਕਰਕੇ ਗਏ ਨੇ ਵੀ ਖਾਣਾ ਬਹੁਤ ਵਧੀਆ ਬਣਿਆ ਹੋਇਆ ਸੀ। ਕਿਚਨ ਗਾਰਡਨ ਵਿਜ਼ਿਟ ਕੀਤਾ, ਕਿਚਨ ਗਾਰਡਨ 'ਚ ਉਹਨਾਂ ਨੇ ਈਵਨ ਕਿ ਸਾਰੀਆਂ ਪੁੱਛੀਆਂ ਵੀ ਕਿਹੜੇ ਕਿਹੜੇ ਵੈਜੀਟੇਬਲਸ ਉਗਾਈਆਂ ਗਈਆਂ ਨੇ, ਤੇ ਸਾਨੂੰ ਹੋਰ ਵੀ ਸੁਜੈਸ਼ਨ ਦੇ ਕੇ ਗਏ ਨੇ।
ਕੀਤਾ ਤੇ ਕਿਚਨ ਗਾਰਡਨ ਕੀਤਾ।
ਅਸੀਂ ਉਹ ਸੁਜੈਸ਼ਨਸ ਉਹਨਾਂ ਦੀਆਂ ਬੜੀਆਂ ਵਧੀਆ ਲੱਗੀਆਂ, ਉਹਨਾਂ ਦੇ ਅਕੋਰਡਿੰਗ ਅਸੀਂ ਹੋਰ ਵੀ ਪਲਾਂਟਸ ਉੱਥੇ ਗਰੋ ਕਰਾਂਗੇ।
ਕਿਚਨ ਗਾਰਡਨ ਦੇ ਵਿੱਚ ਵੀ ਤੁਸੀਂ ਅ, ਜਿਹੜੇ ਮਿਡ ਡੇ ਮੀਲ ਦੇ ਵਿੱਚ ਸਬਜ਼ੀ ਯੂਜ਼ ਕਰਦੇ ਹੋ?
ਹਾਂਜੀ ਹਾਂਜੀ ਹਾਂ, ਜਿਵੇਂ ਸੀਜ਼ਨਲ ਜਿਹੜੀਆਂ ਵੈਜੀਟੇਬਲਸ ਨੇ ਉਹ ਸਾਰੀਆਂ ਉਗਾ ਰਹੇ ਹਾਂ, ਤੇ ਉਹਨਾਂ ਨੇ ਕੁਝ ਸਾਨੂੰ ਹੋਰ ਸੁਜੈਸ਼ਨ ਦਿੱਤੀਆਂ ਨੇ ਵੀ ਇਹ ਤੁਸੀਂ ਗਰੋ ਕਰੋ, ਉਹ ਵੀ ਅਸੀਂ ਹੁਣ ਉਗਾਵਾਂਗੇ ਜੀ ਅੱਗੇ।
ਹੂੰ। ਕੋਈ ਅ, ਮੰਗ ਰੱਖੀ ਹੋਵੇ ਤੁਸੀਂ ਬੱਚਿਆਂ ਨੇ, ਜਿਵੇਂ ਕਿਹਾ ਸੀ ਕੋਈ ਚੀਜ਼ਾਂ ਜ਼ਰੂਰਤ ਸੀ?
ਹਾਂਜੀ ਸਰ, ਜਿਵੇਂ ਸਾਡੇ ਨਾ ਇੱਥੇ ਕਿਚਨ ਸ਼ੈੱਡ, ਮਤਲਬ ਜਿੱਥੇ ਬੱਚੇ ਬੈਠ ਕੇ ਮਿਡ ਡੇ ਮੀਲ ਦੇ ਦੌਰਾਨ ਖਾਣਾ ਖਾਂਦੇ ਨੇ, ਉਹ ਪ੍ਰੋਪਰ ਨਹੀਂ ਹੈ, ਤੇ ਉੱਥੇ ਤੁਸੀਂ ਕੁਝ ਫੈਨ ਦੀ ਸਾਡੇ ਕੋਲ ਸ਼ਾਰਟੇਜ ਸੀ, ਤਾਂ ਉਹ ਸਾਡੀ ਮਤਲਬ ਕਿ ਉਹ ਕਹਿ ਕੇ ਗਏ ਨੇ ਵੀ ਉਹ ਪੂਰੀ ਹੋ ਜਾਏਗੀ ਇੱਕ ਅੱਧੇ ਦਿਨ ਦੇ ਵਿੱਚ।
ਸਰ, ਸਕੂਲ ਦੇ ਵਿੱਚ ਡੀ ਸਾਹਿਬ ਆਏ ਸੀ, ਕਿਸ ਤਰ੍ਹਾਂ ਦਾ ਅ, ਜਿਹੜਾ ਪ੍ਰੋਗਰਾਮ ਰਿਹਾ, ਕੀ ਕੁਝ ਗੱਲਾਂ ਬਾਤਾਂ ਹੋਈਆਂ, ਕੀ ਕਹਿਣਾ ਚਾਹੁੰਦੇ?
ਹਾਂਜੀ, ਸਕੂਲ ਦੇ ਵਿੱਚ ਬੱਚਿਆਂ ਨੂੰ ਮਿਡ ਡੇ ਮੀਲ ਦੇ ਨਾਲ ਫਰੂਟ ਦੇਣ ਦਾ ਜੋ ਪ੍ਰਸਤਾਵ ਹੈ, ਉਹਦਾ ਅੱਜ ਉਦਘਾਟਨ ਕਰਨ ਵਾਸਤੇ ਬੱਚਿਆਂ ਨੂੰ ਉਹ ਆਏ ਸੀਗੇ। ਤਾਂ ਬੱਚਿਆਂ ਦੇ ਨਾਲ ਬੈਠ ਕੇ ਉਹਨਾਂ ਨੇ ਖਾਣਾ ਖਾਧਾ ਤੇ ਬੱਚਿਆਂ ਨੂੰ ਪੁੱਛਿਆ ਵੀ ਕਿ ਤੁਹਾਡਾ ਖਾਣਾ, ਤਾਂ ਖਾਣਾ ਬੜਾ ਵਧੀਆ ਸੀਗਾ। ਤੇ ਫਰੂਟ ਹੈ ਜਿਹੜਾ, ਉਹਨਾਂ ਨੇ ਬੱਚਿਆਂ ਨੂੰ ਪੁੱਛਿਆ ਵੀ ਤੁਹਾਨੂੰ ਮਿਲ ਰਿਹਾ? ਬੱਚੇ ਕਹਿੰਦੇ ਸਾਨੂੰ ਮਿਲ ਰਿਹਾ ਲਗਾਤਾਰ। ਤਾਂ ਸਰਦੀਆਂ ਸਾਨੂੰ ਕਿੰਨੂ ਮਿਲਦਾ ਸੀਗਾ, ਹੁਣ ਸਾਨੂੰ ਕੇਲਾ, ਤੇ ਹੁਣ ਅਗਲੇ ਵੀਕ ਦੇ ਵਿੱਚ ਜਿਹੜਾ ਹੈ ਉਹ ਸਾਨੂੰ ਮੈਂਗੋ ਬਾਰੇ ਸਾਨੂੰ ਦੱਸਿਆ ਗਿਆ ਵੀ ਉਹ ਤੁਹਾਨੂੰ ਮਿਲੂਗਾ।
ਹੂੰ। ਸਰ, ਕਿਸ ਤਰ੍ਹਾਂ ਦੀ ਪ੍ਰੋਸੈਸ ਰਹਿੰਦਾ ਕਿ ਦੁਬਾਰਾ ਇਹ ਪਹਿਲਾਂ ਬੰਦ ਕਰਤੇ, ਦੁਬਾਰਾ ਸ਼ੁਰੂਆਤ ਹੋਈ ਹੈ ਹੁਣ ਫਰੂਟ ਦੇਣ ਦੀ ਬੱਚਿਆਂ ਨੂੰ?
ਹਾਂਜੀ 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 ਇੱਕ ਵਾਰ ਵਿੱਚ ਦੀ ਇਹ ਬੰਦ ਹੋ ਗਿਆ ਸੀਗਾ, ਦੁਬਾਰਾ ਪ੍ਰਸਤਾਵ ਰੱਖਿਆ ਗਿਆ, ਜਿਹੜਾ ਕਿ ਬਹੁਤ ਹੀ ਵਧੀਆ। ਤਾਂ ਇਹਦੇ ਨਾਲ ਅਸੀਂ ਸਮਝਦੇ ਹਾਂ ਵੀ ਬੱਚਿਆਂ ਨੂੰ ਨਿਊਟ੍ਰੀਐਂਟ ਜਿਹੜੇ ਚਾਹੀਦੇ ਨੇ ਉਹ ਪ੍ਰੋਪਰ ਫਰੂਟ ਤੋਂ ਮਿਲ ਸਕਦੇ ਨੇ, ਕਿਉਂਕਿ ਬੱਚਿਆਂ ਨੂੰ ਘਰਾਂ ਦੇ ਵਿੱਚ ਫਰੂਟ ਅਵੇਲੇਬਲ ਨਹੀਂ ਹੋ ਰਿਹਾ, ਆਪਾਂ ਸਾਰੇ ਜਾਣਦੇ ਹਾਂ। ਤਾਂ ਇਹਦੇ ਨਾਲ ਬੱਚਿਆਂ ਦੀ ਸਿਹਤ ਬਹੁਤ ਵਧੀਆ ਹੋਊਗੀ।